ਸੁੱਖ ਦਾ ਫੋਨ ਆਉਣ ਡਿਆ, ਪਹਿਲਾਂ ਸਾਇਲੈਂਟ ਕਰਾਂ ਇਹਨੂੰ। ਇੱਦਾਂ ਕਰਦੀ ਆ, ਜੇ ਇਹਦੇ ਨਾਲ ਗੱਲ ਕਰਾਈ ਨਾ, ਇਹਨੇ ਹੋਰ ਹੀ ਪਾਪੜ ਵੇਲੀ ਜਾਣੇ ਆ। ਇੱਦਾਂ ਕਰਨੀ ਆ, ਆਪੇ ਹੀ ਗੱਲ ਕਰ ਲੈਣੀ ਆ। ਉੱਥੇ ਬਹਿਨੀ ਆ ਸਾਹਮਣੇ, ਨਾਲੇ ਧਿਆਨ ਰੱਖਦੀ ਰਹੂੰਗੀ। ਹੈਲੋ, ਹਾਂ, ਸਤਿ ਸ਼੍ਰੀ ਅਕਾਲ ਸੁੱਖ, ਕੀ ਹਾਲ ਈ? ਆਹੋ, ਠੀਕ ਆ ਆਪਣੇ ਵੀ। ਨਹੀਂ ਨਹੀਂ, ਹੌਲੀ ਨਹੀਂ ਬੋਲਣ ਡਈ ਮੈਂ, ਮੇਰਾ ਨਾ ਉੱਦਾਂ ਹੀ ਗਲਾ ਬੈਠਾ ਵਾ। ਉਹ ਤੈਨੂੰ ਪਤਾ ਤੂੜੀ ਤਾੜੀ ਜਿਹੀ ਬਣਨ ਡਈ ਆ, ਤੇ ਉਹਦੇ ਨਾਲ ਮੇਰਾ ਨਾ ਗਲਾ ਬੜਾ ਬੈਠਾ ਈ ਓ, ਤੇ ਮੈਂ ਲਿਆਂਦੀ ਦਵਾਈ ਪਰ ਉਹਦੇ ਨਾਲ ਫਰਕ ਨਹੀਂ ਪਿਆ ਹੈਗਾ, ਤਾਂ ਕਰਕੇ ਆਵਾਜ਼ ਉੱਦਾਂ ਦੀ ਆ, ਤਾਂ ਤੈਨੂੰ ਲੱਗਣ ਡਿਆ ਹੋਣਾ ਹੌਲੀ ਬੋਲਣ ਡਈ ਆ। ਹਾਂ, ਹੋਰ ਸੁਣਾ। ਹਾਂ, ਨੀ ਭੈਣਾ, ਇਹਨੇ ਕਿੱਥੇ ਤੁਰਨਾ ਈ ਓ। ਉਹ ਮੈਂ ਤੇ ਇਹਨੂੰ ਅੱਜ ਸਵੇਰ ਦਾ ਕੋਈ ਕੰਮ ਵੀ ਨਹੀਂ ਡਾਹਿਆ ਹੈਗਾ। ਮੈਂ ਕਿਹਾ ਚੱਲ ਕੁੜੀਆਂ ਡਈਆਂ ਵਾ ਜਿੱਦ ਕਰਨ ਤੇ ਚੱਲ ਟਾਈਮ ਸਿਰ ਚੱਲ ਜੇਗੀ, ਨਾਲੇ ਤੈਨੂੰ ਪਤਾ ਮਾਹੌਲ ਇਦਾਂ ਦਾ ਵਾ, ਤੇ ਤਾਂ ਕਰਕੇ ਮੈਂ ਕਿਹਾ ਚੱਲ ਕੰਮ ਰਹਿਣ ਦੇਣੀ, ਕੰਮ ਮੈਂ ਆਪੇ ਕਰ ਲੂੰਗੀ ਤੇ ਇਹ ਟਾਈਮ ਸਿਰ ਚੱਲ ਜੇ। ਪਰ ਭੈਣਾ, ਉਹ ਅੱਗੋਂ ਪਤਾ ਕੀ ਕਹਿੰਦੀ ਆ? ਉਹ ਆਂਦੀ ਆ ਵੀ ਅੱਜ ਕੱਲ੍ਹ ਨਹੀਂ ਕੋਈ ਵੀ ਕਿਸੇ ਦਾ ਬਣਦਾ ਹੁੰਦਾ, ਨਾ ਕਿਸੇ ਦਾ ਮਾਮੇ ਤੇ ਨਾ ਕਿਸੇ ਦੇ ਨਾਨਕੇ ਤੇ ਨਾ ਕੁਛ। ਉਹਨੇ ਏਦਾਂ ਦੀਆਂ ਗੱਲਾਂ ਕੀਤੀਆਂ ਈ ਅੱਗੋਂ। ਵੇਖ ਲਾ, ਇੱਕ ਗੱਲ ਈ ਓਦਾਂ ਸੁੱਖ, ਤੂੰ ਇਹਨੂੰ ਕਿੰਨੀ ਰੀਝ ਨਾਲ ਸੱਦਣ ਡਈ ਆ ਵੀ ਚੱਲ ਮੇਰੇ ਕੋਲ ਚਾਰ ਦਿਨ ਨਿਆਣੇ ਲੈ ਕੇ ਆ ਜਾਏਗੀ, ਪਰ ਉਹ ਤੇ ਮੈਂ ਕਹਿੰਨੀ ਆ ਵੀ ਤੈਨੂੰ ਏਦਾਂ ਉਹਨੇ ਪੱਲੇ ਨਾਲੋਂ ਝਾੜ ਕੇ ਸੁੱਟਿਆ ਵੀ ਜਿੱਦਾਂ ਪਤਾ ਨਹੀਂ ਕਿੰਨੀ ਕੁ ਬੇਗਾਨੀ ਹੁੰਨੀ ਆ ਉਹਦੀ। ਇਹੋ ਤੇ ਗੱਲ ਵਾ, ਤੂੰ ਤੇ ਆਪਣੇ ਵੱਲੋਂ ਕਰਦੀ ਆ, ਪਰ ਉਹ ਨਹੀਂ ਨਾ ਕਰਦੀ ਹੈਗੀ। ਓਦਾਂ ਉਹ ਵੇਖ ਲਾ ਹਾਂ, ਆਹ ਜਿਹੜੀ ਆ ਭੂਆ ਆਪਣੀ, ਉਹ ਵੀ ਉਹ ਕਹਿੰਦੀ ਸੀ ਨਾ, ਨਹੀਂ ਪੰਮ ਚੰਗੀ ਆ, ਪੂਜਾ ਇਦਾਂ ਹੀ ਆ। ਤੇ ਵੇਖ ਲਾ ਹੁਣ ਮੈਂ ਇਹਨੂੰ ਜੇ ਕਹਿਣ ਡਈ ਆ ਵੀ ਜਾ ਕੁੜੀ ਨੂੰ ਮਿਲ ਆ ਜਾ ਕੇ, ਪਰ ਨਾ ਉਹਦੀ ਸਿਹਤ ਤੇ ਕੋਈ ਅਸਰ ਹੀ ਨਹੀਂ ਹੋਇਆ। ਨਹੀਂ ਭੈਣਾ, ਮੈਂ ਨਹੀਂ ਕਹਿਣਾ ਹੈਗਾ, ਜੇ ਮੈਂ ਕਿਹਾ ਨਾ ਤੇ ਇਹਨੇ ਹੋਰ ਉੱਤੋਂ ਗੱਲਾਂ ਬਣਾਉਣੀਆਂ ਵਾ ਵੀ ਪਤਾ ਨਹੀਂ ਦੀਦੀ ਮੈਨੂੰ ਕਿਉਂ ਜ਼ਬਰਦਸਤੀ ਘਰੋਂ ਕੱਢਣ ਡਈ ਆ। ਤੈਨੂੰ ਪਤਾ ਦਿਮਾਗ ਤੇ ਇਹਦਾ ਉਦਾਂ ਪੁੱਠਾ ਚੱਲਦਾ ਆ, ਮੈਨੂੰ ਤੇ ਉਦਾਂ ਨਹੀਂ ਵੇਖ ਸਿਖਾਉਂਦੀ ਹੈਗੀ। ਫਿਰ ਇਹਨੇ ਕਹਿਣਾ ਪਤਾ ਨਹੀਂ ਮੈਨੂੰ ਦੀਦੀ ਕਿਉਂ ਭੇਜਣ ਡਈ ਆ, ਪਤਾ ਨਹੀਂ ਇਹਨੇ ਮਗਰੋਂ ਕਿੱਥੇ ਜਾਣਾ ਹੋਣਾ ਵਾ ਤੇ ਕੀ ਕਰਨਾ ਤੇ ਕੀ ਨਹੀਂ ਕਰਨਾ। ਦਿਮਾਗ ਤੇ ਉਹਦਾ ਮੋਟਾ ਤੂੜੀ ਨਾਲ ਭਰਿਆ, ਤੈਨੂੰ ਪਤਾ ਤੇ ਹੈਗਾ ਆ ਉਹਦਾ, ਤੈਨੂੰ ਕਿਹੜਾ ਭੁਲੇਖਾ ਆ ਦੱਸ। ਨਹੀਂ ਅੱਜ ਤੇਰੀ ਨਹੀਂ ਸਕੀ ਬਣਨ ਡਈ ਤੇ ਮੇਰੀ ਇਹਨੇ ਕਿੱਥੋਂ ਬਣ ਜਾਣਾ ਵਾ? ਆਹ ਵੀ ਗੱਲ ਵੇਖ ਨਾ। ਇਹੋ ਤੇ ਗੱਲ ਆ ਸਾਰੀ। ਜੇ ਤੂੰ ਆਹੋ ਹੀ ਕਿਤੇ ਮੈਨੂੰ ਫੋਨ ਕਰਕੇ ਸੱਦਿਆ ਹੁੰਦਾ ਨਾ, ਤੇ ਭਾਵੇਂ ਇੱਥੇ ਬੰਬ ਡਿੱਗਾ ਹੁੰਦਾ, ਮੈਂ ਤਾਂ ਵੀ ਆਪਣੀ ਨਨਾਣ ਨੂੰ ਕਦੀ ਨਹੀਂ ਸੀ ਛੱਡਣਾ ਹੈਗਾ। ਮੈਂ ਤੇ ਤਾਂ ਵੀ ਜਾਣਾ ਸੀ ਤੇਰੇ ਕੋਲ। ਨਹੀਂ, ਏਦਾਂ ਦੀ ਨਹੀਂ ਗੱਲ ਸੁੱਖ, ਮੇਰਾ ਤੇ ਤੇਰੇ ਨਾਲ ਸੱਚੀ ਨਾ ਇੰਨਾ ਪਿਆਰ ਆ ਨਾ, ਕੋਈ ਹਿਸਾਬ ਨਹੀਂ ਆ। ਪਰ ਇਹ ਪਤਾ ਨਹੀਂ ਕਿੱਦਾਂ ਦੀ ਆ, ਪੱਥਰ ਦਿਲ ਜਿਹੀ ਹੈਗੀ ਆ। ਚੱਲ ਸੁੱਖ, ਠੀਕ ਆ ਫਿਰ, ਹੈਂ। ਆਹੋ, ਉਹਨੇ ਤੈਨੂੰ ਪਤਾ ਮੇਰੇ ਗਲ ਪੈ ਜਾਣਾ ਵਾ। ਨਾਲੇ ਵੇਖ ਲਾ ਓਦਾਂ ਕਿੱਦਾਂ ਦਾ ਸਮਾਂ ਈ ਓ, ਟਾਈਮ ਇਹਨੂੰ ਕੱਢਣਾ ਚਾਹੀਦਾ ਵਾ ਤੇ ਟਾਈਮ ਇਹਦੇ ਕੋਲ ਡਰ ਡਰ ਕੇ ਮੈਂ ਕੱਢਣ ਡਈ ਆ। ਉਹੋ ਹੀ ਗੱਲ ਨਾ, ਜੇ ਇਹਨੂੰ ਕਿਤੇ ਮਾੜੀ ਜਿਹੀ ਵੀ ਕਿਸੇ ਨੇ ਗੱਲ ਕਰਤੀ ਨਾ, ਤੇ ਨਾਂ ਸਾਰਾ ਮੇਰਾ ਲੱਗ ਜਾਣਾ ਵਾ ਵੀ ਉਹਦਾ ਖਸਮ ਸਿਰ ਤੇ ਨਹੀਂ ਆ ਤੇ ਉਹਨੂੰ ਗੱਲਾਂ ਕਰਦੇ ਆ।
ਚੱਲ ਠੀਕ ਆ ਫਿਰ, ਹੈਂ, ਚੰਗਾ। ਓਕੇ। ਆ ਹੀ ਗਈ ਆ, ਇਹਦਾ ਫੋਨ ਰੱਖ ਆਵਾਂ ਮਿੰਟੋ ਮਿੰਟ। ਪੂਜਾ, ਇਦਾਂ ਕਰ, ਮਿੰਟੋ ਮਿੰਟ ਨਾ ਇਹਦਾ ਫੋਨ ਚਾਰਜ ਲਾ ਦੇ। ਚਾਰਜ ਤੇ ਲਾ ਦੇਣ ਲੱਗੀ ਆ, ਇਦਾਂ ਕਰਾਂ ਇਹਦਾ ਨੰਬਰ ਵੀ ਉੱਤੋਂ ਸੁੱਖ ਦਾ ਕੱਟਦਾ, ਉਹ ਨਾ ਇਹ ਮੈਡਮ ਫੋਨ ਲਾ ਕੇ ਬਹਿ ਜੇ ਇਹਨੂੰ। ਚੱਲ ਪੂਜਾ ਵੀ ਨਾ ਕੰਮ ਪੱਕੇ ਕਰਦੀ ਆ, ਕੱਚੇ ਕੰਮ ਨੂੰ ਨੀ ਕਦੀ ਹੱਥ ਪਾਇਆ ਮੈਂ ਵੀ।
ਸਮਝ ਨਹੀਂ ਆਉਣ ਡਈ। ਮੈਂ ਚੱਲ ਭਿੰਡੀਆਂ ਤੋੜਦੀ ਆ, ਸਬਜ਼ੀ ਕੋਈ ਬਣਾ ਲੈਂਦੀ ਆ, ਪਰ ਪਤਾ ਨਹੀਂ ਆ ਕੀ ਟਿੱਡੀ ਜਿਹੀ ਪਈ ਜਾਣ ਡਈ, ਸਭ ਭਿੰਡੀਆਂ ਹੀ ਖਰਾਬ ਹੋਈ ਜਾਣ ਡਈਆਂ। ਕਿਸੇ ਕੰਮ ਨੂੰ ਮੇਰਾ ਜੀਅ ਨਹੀਂ ਕਰਨ ਡਿਆ। ਮੈਂ ਸੋਚਿਆ ਚੱਲ ਦੀਦੀ ਕੋਲ ਜਾਊਂਗੀ, ਥੋੜ੍ਹਾ ਮਨ ਹੋਰ ਦਾ ਹੋਰ ਹੋਊਗਾ। ਹੋਰ ਤਰ੍ਹਾਂ ਹੋਣ ਡਿਆ ਘਰ ਦੇ ਵਿੱਚ। ਇੱਕ ਅੰਤਰਿਆ ਦਿਨ ਵੀ ਇਸ ਤਰ੍ਹਾਂ ਦੇ ਆ ਕਿ ਦਿਲ ਨਿਕਲ ਨਿਕਲ ਕੇ ਪੈਣ ਡਿਆ। ਜਾਂ ਮਨ ਕਰਨ ਡਿਆ ਮੰਮੀ ਕੋਲ ਹੋ ਕੇ ਆਵਾਂ ਤੇ ਜਾਂ ਦੀਦੀ ਕੋਲ। ਪਰ ਜੇ ਮੰਮੀ ਕੋਲ ਗਈ ਨਾ, ਤੇ ਮੰਮੀ ਨੇ ਤੇ ਝੱਟ ਮੇਰਾ ਮੂੰਹ ਵੇਖ ਕੇ ਪਛਾਣ ਲੈਣਾ ਵਾ ਕਿ ਮੇਰੀ ਧੀ ਔਖੀ ਹੈ। ਦੀਦੀ ਕੋਲ ਜਾਊਂਗੀ ਨਾ, ਕੋਈ ਗੱਲ ਵੀ ਦੁੱਖ ਸੁੱਖ ਕਰ ਲੂੰਗੀ ਨਾ, ਤੇ ਟੈਨਸ਼ਨ ਨਹੀਂ ਹੋਣੀ ਕੋਈ ਵੀ। ਦੀਦੀ ਕੋਲ ਵੀ ਨਹੀਂ ਜਾਣ ਦਿੱਤਾ। ਬੰਦਾ ਕਿੱਥੇ ਜਾਵੇ ਤੇ ਕਿੱਥੇ ਨਾ ਜਾਵੇ। ਆਹੀ ਤੇ ਦੋ ਰਿਸ਼ਤੇਦਾਰੀਆਂ ਵਾ, ਨਾ ਨਨਾਣ ਕੋਲ ਜਾ ਸਕਦੀ ਤੇ ਨਾ ਪੇਕੇ ਜਾ ਸਕਦੀ। ਕੀ ਕਰਾਂ ਮੈਂ?
ਵੇਖਾਂ ਕਿੱਦਾਂ ਹੀ ਪੈਲਾਂ ਪਾਉਣ ਡਈ ਆ। ਇੱਧਰ ਆ ਨੀ, ਪਹਿਲਾਂ ਮੇਰੀ ਗੱਲ ਸੁਣ, ਗਈ ਕਿੱਥੇ ਸੀ ਤੂੰ?
ਤਾਈ ਜੀ, ਮੈਂ ਨਾ ਨੀਤ ਉਹਨਾਂ ਨਾਲ ਖੇਡਣ ਗਈ ਸੀ।
ਸਮਝ ਨਹੀਂ ਆਉਂਦੀ ਕੀ ਕਰਾਂ ਤੇ ਕੀ ਨਾ ਕਰਾਂ। ਹਾਏ, ਬਾਹਰ ਕੀ ਹੋ ਗਿਆ ਵਾ? ਦੀਦੀ ਪਤਾ ਨੀ ਕਿਹਨਾਂ ਡੈ ਪਈ ਗੁੱਸੇ ਹੋਣ। ਕੋਈ ਬਾਹਰ ਆ ਗਿਆ ਹੋਣਾ ਵਾ। ਵੇਖਾਂ ਭਲਾ। ਇੱਕ ਟੈਨਸ਼ਨ ਮੁੱਕਦੀ, ਦੂਜੀ ਤਿਆਰ ਹੋ ਜਾਂਦੀ ਹੈ। ਕੌਣ ਆ ਬਾਹਰ ਭਲਾ?
ਮਾਰ ਮਾਰ ਚਪੇੜਾਂ ਤੇਰਾ ਮੈਂ ਬੂਥਾ ਭੰਨਦਾ, ਤੈਨੂੰ ਫਿਰਨ ਤੋਂ ਸਿਵਾ ਕੋਈ ਕੰਮ ਨਹੀਂ ਹੈਗਾ। ਤੇ ਨਾਲੇ ਆਹ ਕੀ ਕੀਤਾ ਈ ਓ? ਨੀ ਆਹ ਕਿੱਥੋਂ ਫੁੱਲ ਜਿਹਾ ਲਵਾ ਕੇ ਆ ਗਈ ਆ?
ਤਾਈ ਜੀ, ਆ ਮੈਨੂੰ ਨਾ ਨੀਤ ਨੇ ਲਾ ਕੇ ਦਿੱਤਾ ਸੀ, ਕਹਿੰਦੀ
ਤੇਰਾ ਨਾ ਮੈਂ ਬੂਥਾ ਭੰਨ ਦੇਣਾ, ਮੈਂ ਤੈਨੂੰ ਦੱਸਾਂ। ਚੁੱਪ ਕਰ ਜਾ ਇੱਥੇ।
ਹਾਏ ਦੀਦੀ, ਕੀ ਹੋਇਆ ਜੋਤ ਨੂੰ? ਕੀ ਹੋਇਆ ਵਾ?
ਕੀ ਹੋਇਆ ਜੋਤ ਨੂੰ? ਭੱਜੀ ਤੇ ਤੂੰ ਏਦਾਂ ਆਈ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ, ਹੈਂ? ਆਹ ਵੇਖ ਲੈ, ਲੱਛਣ ਵੇਖ ਲੈ ਆਪਣੀ ਕੁੜੀ ਦੇ ਤੂੰ ਪਹਿਲਾਂ। ਹੁਣ ਤੈਨੂੰ 20 ਵਾਰੀ ਵੱਢਿਆ ਮੈਂ ਵੀ ਕੁੜੀ ਨੂੰ ਦਬਕੇ 'ਚ ਰੱਖਿਆ ਕਰ, ਪਰ ਨਾ, ਤੇਰੀ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ ਹੈਗਾ।
ਕੀ ਕੀਤਾ ਦੀਦੀ ਇਹਨੇ ਹੁਣ?
ਕੀ ਕੀਤਾ ਇਹਨੇ? ਫੁੱਲ ਲਾ ਕੇ ਤੇ ਉੱਥੇ ਗਲੀਆਂ ਦੇ ਵਿੱਚ ਨੱਚਦੀ ਫਿਰਦੀ ਓ।
ਦੀਦੀ, ਮਾਸਾ ਕੁ ਜਿਹੀ।
ਇਹਨੂੰ ਇੱਧਰ ਲਿਆ ਮੇਰੇ ਵੱਲ, ਇਹਨੂੰ ਵੇਖੀਂ ਸਹੀ ਮੈਂ ਕਿੱਦਾਂ ਸੈੱਟ ਕਰਨੀ ਆ। ਮਾਰ ਮਾਰ ਚਪੇੜਾਂ ਦਾ ਮੂੰਹ ਤੋੜ ਦੇਣਾ ਮੈਂ।
ਛੱਡ ਦੋ ਇਹਨੂੰ, ਇਹਦਾ ਕੀ ਕਸੂਰ ਵਾ? ਫੁੱਲ ਹੀ ਲਾ ਲੈਣਾ, ਨਿਆਣੇ ਆ। ਉਹ ਤੇ ਕਹਿਣਾ ਜੋਤ ਆਪ ਲਾਇਆ ਪੁੱਤ?
ਮੰਮਾ, ਨਹੀਂ, ਮੈਨੂੰ ਨੀਤ ਨੇ ਲਾਤਾ ਸੀ।
ਵੇਖ ਲਓ ਦੀਦੀ, ਉਹਨਾਂ ਨੂੰ ਤੇ ਇਹੋ ਜਿਹੇ ਕੰਮਾਂ ਦਾ ਪਤਾ ਹੀ ਨਹੀਂ ਆ। ਉਹ ਨੀਤ ਨੇ ਫੁੱਲ ਲਾ ਦੇਣਾ ਤੇ ਨਿਆਣੀ ਲਾ ਕੇ ਆ ਗਈ, ਤੇ ਨਾਲੇ ਜੇ ਲਾ ਲਿਆ ਤੇ
ਨੀ ਸ਼ਰਮ ਕਰ, ਨੀ ਸ਼ਰਮ ਕਰ, ਸ਼ਰਮ। ਮੂੰਹ 'ਚ ਜ਼ਬਾਨ ਪਾ ਲਾ। ਜੇ ਉਹਨਾਂ ਨੇ ਸੁਣ ਲਿਆ ਨੀ ਅਗਲਿਆਂ ਨੇ ਵੀ ਸਾਡੀ ਕੁੜੀ ਦਾ ਨਾਂ ਲਾਉਂਦੀ ਆ, ਤੇ ਉਹਨਾਂ ਨੇ ਤੇਰੇ ਪੱਲੇ ਤੇ ਪਤਾ ਨਹੀਂ ਮੈਨੂੰ, ਪਰ ਮੇਰੇ ਪੱਲੇ ਨਹੀਂ ਉਹ ਕੱਖ ਵੀ ਛੱਡਣਾ। ਚੰਗਾ, ਅਗਲਿਆਂ ਦੇ ਨਿਆਣੇ ਬਦਨਾਮ ਕਰਨ ਡਈ ਆ ਤੂੰ। ਇਹਨੂੰ ਨਾ ਕੁਛ ਵੀ ਕਹੀਂ ਆਪਣੇ ਬੰਤਰ ਨੂੰ।
ਦੀਦੀ, ਮਾਸਾ ਕੁ ਜਿੰਨੀ ਹੈਗੀ, ਇਹਨੂੰ ਮੈਂ ਕੀ ਕਵਾਂ? ਇਹਨੂੰ ਤਾਂ ਹਲੇ ਦੁਨੀਆਦਾਰੀ ਦੀ ਪੂਰੀ ਸਮਝ ਵੀ ਨਹੀਂ ਆ, ਤੇ ਤੁਸੀਂ ਕਿੱਦਾਂ ਦੀਆਂ ਗੱਲਾਂ ਇਹਦੇ ਲਾਗੇ ਕਰਦੇ ਹੋ?
ਤੈਨੂੰ ਤਾਂ ਦੁਨੀਆਦਾਰੀ ਦੀ ਸਮਝ ਹੈਗੀ ਆ ਕਿ ਨਹੀਂ?
ਤੂੰ ਹੀ ਸਮਝਾ ਲਾ ਫਿਰ ਉਹਨੂੰ। ਹਜੇ ਮੈਂ ਤੈਨੂੰ ਸਵੇਰੇ ਵੱਢ ਕੇ ਹਟੀ ਆ ਵੀ ਕੁੜੀ ਨੂੰ ਦਬਕੇ 'ਚ ਰੱਖਿਆ ਕਰ, ਪਰ ਨਾ, ਤੂੰ ਨਹੀਂ ਉਹ ਗੱਲ ਮੰਨਣੀ ਹੈਗੀ ਮਾਂ ਦੀ ਧੀ ਨੇ।
ਦੀਦੀ ਚਪਕ ਜੰਨੇ ਹੈਗੇ, ਕੀ ਮੈਂ ਇਹਨਾਂ ਨੂੰ ਮਾਰਦਾ? ਸਾਰਾ ਦਿਨ ਤੇ ਮੈਂ ਸਮਝਾਉਂਦੀ ਆ। ਤੁਹਾਨੂੰ ਪਤਾ ਇੰਨੀ ਬੱਚੀ ਛੋਟੀ ਹੈ, ਇਹਨੂੰ ਤੇ ਇੱਕ ਬੰਨੇ ਸਮਝਾਉ ਦੂਜੇ ਬੰਨੇ ਸਮਝ ਨਿਕਲ ਜਾਂਦੀ ਹੈ। ਨਾਲੇ ਫਿਰ ਵੀ ਦੀਦੀ ਹਲੇ ਬਾਕੀਆਂ ਨਾਲੋਂ ਬੜਾ ਫਰਕ ਵਾ ਇਹਨਾਂ ਦਾ, ਜਿੱਦਾਂ ਹੀ ਆਂਦੇ ਨਾ ਉਦਾਂ ਇਹ ਕਰਦੀਆਂ ਵਾ।
ਆਹੋ, ਉਦਾਂ ਹੀ ਕਰਦੀਆਂ ਕਿ ਲਵਾ ਫਿਰ ਇਹਨਾਂ ਦੇ ਫੁੱਲ ਲਵਾ ਕੇ ਨਾ ਤੇ ਇਹਨਾਂ ਨੂੰ ਪਾਰਲਰ ਤੇ ਲੈ ਜਾ, ਉੱਥੋਂ ਤਿਆਰ ਤਿਉਰ ਕਰਵਾ ਕੇ ਨਾ ਤੇ ਉੱਥੋਂ ਲੈ ਕੇ ਤੇ ਇਹਨਾਂ ਨੂੰ ਕਹਿ ਗਲੀਆਂ 'ਚ ਨੱਚੋ ਫਿਰ ਜਾ ਕੇ, ਜਾਓ ਚੰਗਾ, ਭੁੜਕਦੀਆਂ ਰਹਿਣ ਦੇ। ਕਿੱਦਾਂ ਪਹਿਲਾਂ ਪਾਉਂਦੀ ਆਉਣ ਡਈ ਸੀ ਉੱਥੇ। ਤੇਰਾ ਇਹਨਾਂ ਨੂੰ ਜੀ ਕਰਦਾ ਤੈਨੂੰ ਮੈਂ ਅੰਦਰ ਬੰਨ੍ਹ ਕੇ ਮਾਰਾਂ ਤੈਨੂੰ ਮੈਂ। ਕਰਦੀ ਕੀ ਆ? ਕੱਸ 'ਚ ਲੈ ਕੇ ਤੇ ਮਾਰ ਇਹਨਾਂ ਨੂੰ, ਦਫਾ ਹੋਣੀ ਨਾ ਹੋਵੇ ਤੇ ਬਹੁਤਾ ਹੀ ਸਤਾ ਦਿੱਤਾ ਇਹਨਾਂ।
ਹੱਦ ਹੋ ਗਈ ਆ ਦੀਦੀ ਵਾਲੀ। ਆਹ ਗੱਲ ਪਿਆਰ ਨਾਲ ਵੀ ਤੇ ਕਰ ਸਕਦੀ ਹੈ ਨਾ। ਜਿਹੜੀ ਗੱਲ ਪਿਆਰ ਨਾਲ ਬੱਚੇ ਨੂੰ ਸਮਝਾਉਣੀ ਹੋਵੇ ਤੇ ਇਹਨੇ ਤੇ ਮੇਰੇ ਨਿਆਣੇ ਸਾਰਾ ਖੂਨ ਪੀਤਾ ਵਾ। ਕੱਖ ਨਹੀਂ ਹਾਲ ਇਹਨਾਂ ਦਾ। ਪੁੱਤ ਤੂੰ ਕਿਉਂ ਫੁੱਲ ਲਵਾ ਕੇ? ਤੈਨੂੰ ਪਤਾ ਤਾਂ ਹੈਗਾ ਵਾ, ਸਾਡੇ ਘਰ ਦਾ ਮਾਹੌਲ ਕਿੱਦਾਂ ਦਾ ਵਾ। ਬੰਦਾ 24 ਘੰਟੇ ਇੱਕੋ ਹੀ ਗੱਲ ਕਰਦੀ ਰਹਿੰਦੀ। ਜਿੱਦਾਂ ਵੇਖੋ ਬਸ ਕੁੜੀਆਂ ਦੇ ਦੁਆਲੇ, ਕੁੜੀਆਂ ਦੇ ਦੁਆਲੇ ਰਹਿਣਾ ਇਹਨਾਂ ਨੇ। ਨਾ ਕੋਈ ਮਾੜੀ ਤੇ ਨਾ ਇਹਨਾਂ ਨੂੰ ਮੈਂ ਕੋਈ ਚੰਗੀ ਆਂਦੀ ਆ, ਫਿਰ ਵੀ ਏਦਾਂ ਕਰਦੇ ਆ। ਚੱਲ ਮੇਰਾ ਪੁੱਤ, ਤੂੰ ਨਾ ਰੋ, ਤੂੰ ਕਾਹਤੋਂ ਰੋਣ ਡਈ ਹੈ? ਕੋਈ ਗੱਲ ਨਹੀਂ। ਚੱਲ ਚੁੱਪ ਕਰ ਮੇਰਾ ਪੁੱਤ, ਰੋ ਨਾ, ਆ ਜਾ। ਕੋਈ ਨਹੀਂ ਹੁੰਦਾ ਪੁੱਤ, ਆ ਜਾ। ਆ ਜਾ ਮੇਰਾ ਪੁੱਤ, ਇੱਥੇ ਆਣ ਕੇ ਬਹਿ। ਤੇ ਨਾਲੇ ਮੇਰੀ ਗੱਲ ਸੁਣ ਪੁੱਤ, ਅੱਜ ਨਹੀਂ ਆਪਾਂ ਭੂਈ ਕੋਲ ਜਾਣਾ, ਤੁਹਾਡੀਆਂ ਨਾ ਛੁੱਟੀਆਂ ਕੈਂਸਲ ਹੋ ਗਈਆਂ ਵਾ, ਠੀਕ ਆ? ਫੋਨ ਤੇ ਮੈਸੇਜ ਆ ਗਿਆ ਵਾ ਕਿ ਸਕੂਲ ਲੱਗਣੇ ਆ, ਫਿਰ ਜਦੋਂ ਗਾੜੀ ਛੁੱਟੀਆਂ ਪੈਣਗੀਆਂ ਨਾ, ਫਿਰ ਪੁੱਤ ਚੱਲ ਜਿਓ, ਠੀਕ ਆ?
ਹਾਂ ਤੇ ਪਰ ਮੰਮਾ, ਮੇਰੀ ਨਾ ਤਾਈ ਨੇ ਨਾ ਬਾਂਹ ਪਤਾ ਕਿੰਨੀ ਜ਼ੋਰ ਦੀ ਮਰੋੜੀ, ਹੁਣ ਮੇਰੇ ਪੀੜ ਹੋਣ ਡਈ ਆ।
ਚੱਲ ਕੋਈ ਨਹੀਂ ਪੁੱਤ, ਪੀੜ ਹੋਣ ਡਈ ਤੇ ਮੈਂ ਤੇਲ ਲਾ ਦੂੰਗੀ। ਤੂੰ ਵੀ ਤਾਂ ਸ਼ੈਤਾਨੀ ਕਰਦੀ ਨਾ, ਤੈਨੂੰ ਪੁੱਤ ਪਤਾ ਤਾਂ ਹੈਗਾ ਤੂੰ ਕਿਉਂ ਫੁੱਲ ਲਾ ਕੇ ਆਈ ਵਾਲਾਂ ਨੂੰ? ਤੈਨੂੰ ਪਤਾ ਤਾਂ ਹੈਗਾ ਤਾਈ ਤੈਨੂੰ ਗੁੱਸੇ ਹੁੰਦੀ ਆ।
ਮੰਮਾ, ਇਹ ਤੇ ਚੱਲ ਮੇਰੀ ਗਲਤੀ ਮੈਂ ਮੰਨਦੀ ਆ, ਪਰ ਨੂਰ ਦੀਦੀ ਨੂੰ ਕਾਹਤੋਂ ਉਦੋਂ ਤਾਈ ਨੇ ਮਾਰਿਆ ਸੀ?
ਨੂਰ ਦੀਦੀ ਨੂੰ ਮਾਰਿਆ ਸੀ?
ਹਾਂਜੀ।
ਕਿੱਦਣ ਮਾਰਿਆ ਪੁੱਤ? ਤਾਈ ਨੇ ਤਾਂ ਮਾਰਿਆ ਨੀ ਨੂਰ ਨੂੰ।
ਤਾਈ ਮਾਰਿਆ ਸੀ।
ਕਿੱਦਣ?
ਉਦਣ ਉੱਥੇ ਰਸੋਈ ਚ ਮਾਰਿਆ ਸੀ, ਨਾਲ ਨੂਰ ਦੀਦੀ ਨੂੰ ਨਾ ਸੁੱਟਤਾ ਸੀ ਤੇ ਨਾਲ ਨੂਰ ਦੀਦੀ ਕੋਲ ਨਾ ਭਾਂਡੇ ਵੀ ਮੰਜਾਏ ਸੀ।
ਨੂਰ ਨੇ ਭਾਂਡੇ ਮਾਂਜੇ?
ਹਾਂਜੀ।
ਤੇ ਤਾਈ ਨੇ ਨੂਰ ਨੂੰ ਸੁੱਟਿਆ ਸੀ?
ਹਾਂਜੀ।
ਪੁੱਤ ਤੈਨੂੰ ਭੁਲੇਖਾ ਲੱਗਾ ਹੋਣਾ ਵਾ, ਤਾਈ ਏਦਾਂ ਨਹੀਂ ਕਰ ਸਕਦੀ।
ਨਹੀਂ, ਤਾਈ ਨੇ ਚਪੇੜ ਮਾਰ ਕੇ ਸੁੱਟਿਆ ਸੀ।
ਬਸ ਠੀਕ ਆ, ਹੁਣ ਹੀ ਦੱਸ ਦੇ ਮੈਨੂੰ। ਉਦੋਂ ਤੂੰ ਕਹਿੰਦੀ ਸੀ ਨਹੀਂ ਮੇਰੀਆਂ ਕੁੜੀਆਂ ਨਹੀਂ ਬੋਲਦੀਆਂ ਫਾਲਤੂ।
ਦੀਦੀ।
ਵੇਖਾਂ ਕੀ ਪੱਟੀਆਂ ਪੜ੍ਹਾਉਣ ਡਈ, ਟਿੱਡੀ ਜਿੰਨੀ ਹੈਗੀ ਆ ਜੇ। ਨੀ ਜ਼ਮੀਨ ਤੇ ਛੱਡ ਲਾ ਪਹਿਲਾਂ।
ਦੀਦੀ,
ਐਵੇਂ ਥੋੜਾ ਮਾਰ ਖਾਂਦੀਆਂ ਏ।
ਇਹ ਕਿਹੜੇ ਕੋਈ ਗੱਲ ਕਰਨ ਡਈ ਆ? ਤੁਹਾਨੂੰ ਸਿਰਫ ਇਹੀ ਗੱਲ ਕਹਿਣ ਡਈ ਆ ਨਾ ਕਿ ਨੂਰ ਨੂੰ ਮਾਰਿਆ ਵਾ। ਤੁਹਾਨੂੰ ਪਤਾ ਮੈਂ ਤੇ ਕੰਮ ਤੇ ਚਲ ਜਾਂਦੀ, ਮੈਨੂੰ ਨਹੀਂ ਪਤਾ ਲੱਗਦਾ। ਤੁਸੀਂ ਇਹੋ ਜਿਹੀਆਂ ਹਰਕਤਾਂ ਕਾਹਤੋਂ ਕਰਦੇ ਜੇ?
ਤੈਨੂੰ ਪਤਾ ਲੱਗੇ ਤੇ ਭਾਵੇਂ ਨਾ ਲੱਗੇ, ਪਰ ਮੈਂ ਕੁੜੀਆਂ ਪੂਰੀਆਂ ਚੰਡ ਕੇ ਰੱਖਣੀਆਂ, ਮੈਂ ਤੈਨੂੰ ਦੱਸਤਾ ਈ। ਜਿੱਦਾਂ ਤੂੰ ਵਿਗਾੜ ਕੇ ਰੱਖਦੀ ਨਾ, ਉਦਾਂ ਨਹੀਂ ਮੈਂ ਰਹਿਣ ਦੇਣੀਆਂ।
ਤੇ ਦੀਦੀ, ਇਹ ਕਿਹੜੀਆਂ ਵਿਗੜੀਆਂ ਜਿਹੜੀਆਂ ਤੁਸੀਂ ਏਦਾਂ ਆਂਦੇ ਕਿ ਅਸੀਂ ਚੰਡ ਕੇ ਰੱਖਣੀਆਂ ਵਾ? ਕਮ ਸੇ ਕਮ ਹੁੰਦਾ ਬੱਚੇ ਨੂੰ ਪਿਆਰ ਨਾਲ ਸਮਝਾਉਣ ਦਾ। ਨੂਰ ਤੇ ਆਪ ਹਵਾਨ ਹੋ ਗਈ ਹੈ ਤੇ ਤੁਸੀਂ ਸੋਹਣੇ ਲੱਗਦੇ ਨੂਰ ਦੇ ਤੇ ਹੱਥ ਚੁੱਕਦੇ।
ਆਹੋ, ਸੋਹਣੇ ਲੱਗਦੇ ਆ ਹੱਥ ਚੁੱਕਦੇ। ਰਹਿਣ ਦੇ ਫਿਰ, ਨਾ ਸਿਖਾ ਉਹਨਾਂ ਨੂੰ ਕੋਈ ਵੀ ਕੰਮ। ਤੁਰੀਆਂ ਫਿਰਨ ਦੇ ਏਦਾਂ ਹੀ, ਗੋਡੇ ਗੋਡੇ ਸਲੈਬ ਦੇ ਉੱਤੇ ਮੱਖੀਆਂ ਤੁਰੀਆਂ ਫਿਰਦੀਆਂ ਈ। ਤੂੰ ਤੇ ਚੱਲ ਜਾਂਦੀ ਆ ਲੋਕਾਂ ਦੇ ਘਰ ਸਵਾਰਨ, ਆਪਣੇ ਘਰ ਦਾ ਕਿੰਨੇ ਕਰਨਾ, ਇੰਨਾ ਤੇ ਤੈਨੂੰ ਪਤਾ ਨਹੀਂ ਹੈਗਾ। ਅਥਰੂ ਜੇ ਕੇਰ ਕੇ ਦੱਸ ਦਿੰਨੀ ਆ ਮੁੜ ਕੇ।
ਇਹ
ਤੁਸੀਂ ਤੇ ਨਾ ਮਾਵਾਂ ਧੀਆਂ ਨੇ ਬਸ ਸੁੱਖਣਾ ਹੀ ਸੁੱਖੀ ਆ ਵੀ ਰੋਂਦੇ ਹੀ ਰਹਿਣਾ ਸੀ। ਰੋ ਰੋ ਕੇ ਤੁਸੀਂ ਤੇ ਸਾਰਾ ਬੁਰਾ ਹਾਲ ਕਰ ਦਿੰਦੀਆਂ ਓ, ਨਹਿਸ਼ ਲਾਈ ਰੱਖਦੀਆਂ ਓ ਤੁਸੀਂ ਸਾਰਾ ਦਿਨ।
ਦੀਦੀ, ਇਹ ਚਤਰੂ ਵਾਲੀ ਕਿਹੜੀ ਗੱਲ ਵਾ? ਜਿਹੜਾ ਬੰਦਾ ਸਤਿਆ ਉਹਨੇ ਰੋਣਾ ਤੇ ਹੈ ਹੀ ਹੈ ਨਾ। ਇਹ ਸੋਚੋ ਕਿ ਮੈਂ ਕਦੇ ਨੂਰ ਨੂੰ ਅਜੇ ਤੱਕ ਦੌਕਾ ਨਹੀਂ ਮਾਰਿਆ, ਉਹਦੇ ਪਿਓ ਨੇ ਵੀ ਕਦੇ ਉਹਨੂੰ ਦੌਕਾ ਨਹੀਂ ਮਾਰਿਆ। ਤੇ ਤੁਸੀਂ
ਬਹੁਤ ਸਤੀ ਆ ਨਾ ਤੂੰ, ਪਿਓ ਨੇ ਦਬਕਾ ਨਹੀਂ ਮਾਰਿਆ, ਪਿਓ ਦੇ ਚਪੇੜਾਂ ਮਾਰ ਮਾਰ ਲਾਲ ਕਰਕੇ ਰੱਖਦਾ ਸੀ, ਉਦੋਂ ਚੰਗੀਆਂ ਸੀ। ਉਹਨੂੰ ਵੀ ਤੂੰ ਖਾ ਗਈ ਆਂ, ਆਂਦੀ ਡੈਣੇ। ਆਂਦੀ ਤੂੰ ਮੁੰਡਾ ਵੀ ਸਾਡਾ ਖਾ ਗਈ ਆਂ, ਘਰ ਬਰਬਾਦ ਕਰਕੇ ਰੱਖਤਾ ਈ ਉਹ, ਹਜੇ ਵੀ ਤੈਨੂੰ ਚੈਨ ਨਹੀਂ ਆਇਆ ਹੈਗਾ। ਇਹਨਾਂ ਨੂੰ ਹੀ ਬਚਾ ਲਾ ਹੁਣ, ਇਹਨਾਂ ਨੂੰ ਹੀ ਸੁਧਾਰ ਲਾ।
ਬਸ ਕਰੋ ਦੀਦੀ, ਬਸ ਕਰੋ। ਮੈਂ ਤੇ ਤੁਹਾਡੀ ਰੋਜ਼ ਦੀ ਕਿੜਕਿੜ ਤੋਂ ਨਾ ਥੱਕ ਗਈ ਆ। ਮੈਂ ਤੁਹਾਡਾ ਪੁੱਤ ਕਾਹਦਾ ਖਾਣਾ ਏ? ਪੁੱਤ ਤੁਹਾਡਾ ਨਹੀਂ ਚੰਗਾ ਤੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡਏ ਹੋ। ਲੋਕਾਂ ਦੇ ਨਹੁੰਆਂ ਦੇ ਪੁੱਤ ਇੱਧਰੋਂ ਇੱਕ ਦਿਨ ਨਹੀਂ ਕੱਢਦੇ ਤੇ ਮੈਂ ਤਾਂ ਆਪਣੀਆਂ ਧੀਆਂ ਕਰਕੇ ਟਾਈਮ ਕੱਢਣ ਡਈ, ਮੈਨੂੰ ਉਹ ਤੇ ਕਮ ਸੇ ਕਮ ਟਾਈਮ ਕੱਢ ਲੈਣ ਦਿਓ।
ਗੱਲਾਂ ਤੈਨੂੰ ਬਹੁਤੀਆਂ ਹੀ ਬਣਾਉਣੀਆਂ ਆਉਂਦੀਆਂ ਆ। ਆਹ ਚਾਚੀ ਨੂੰ ਇੱਕ ਲਾਗੇ ਬਿਠਾਲ ਕੇ ਤੇ ਪਾਪੜ ਜੇ ਵੇਲ ਵੇਲ ਦੱਸ ਹੀ ਦੇਣੀ ਆ। ਹੈ ਕਰਤੂਤਾਂ ਨੀ ਨਾ ਇਹਨੂੰ ਤੇਰੀਆਂ ਪਤਾ ਹੈਗੀਆਂ ਵੀ 24 ਘੰਟੇ ਤੂੰ ਰੋ ਰੋ ਕੇ ਇੱਥੇ ਬੁਰਾ ਹਾਲ ਕਰੀ ਰੱਖਦੀ ਆ। ਨਹਿਸ਼ ਪੁਣਾ ਜਿਹੜਾ ਘੱਟ ਲਾਇਆ ਕਰ, ਚੰਗਾ? ਆਹੋ, ਜੇ ਗਾਂਹ ਤੋਂ ਹੁਣ ਤੈਨੂੰ ਮੈਂ ਰੋਂਦੀ ਵੇਖ ਲਿਆ ਨਾ, ਮੈਂ ਗੇਟ ਤੋਂ ਬਾਹਰ ਕੱਢਣੀਆਂ ਈ ਓ, ਇਹ ਵੇਖ ਲਈ।
ਦੀਦੀ, ਸਾਡੇ ਕਰਮਾਂ 'ਚ ਰੋਣਾ ਤੇ ਅਸੀਂ ਰੋਣਾ ਹੀ ਆ, ਕਮ ਸੇ ਕਮ ਅਸੀਂ ਰੋ ਵੀ ਨਹੀਂ ਸਕਦੇ। ਤੁਸੀਂ ਤੇ ਸਾਡਾ ਜੀਣਾ ਹਰਾਮ ਕੀਤਾ ਵਾ। ਜੇ ਤੁਹਾਨੂੰ ਅਸੀਂ ਇੰਨੇ ਵਾਧੂ ਲੱਗਦੇ ਆ ਨਾ, ਤੇ ਤੁਸੀਂ ਸਾਨੂੰ ਮਾਵਾਂ ਧੀਆਂ ਨੂੰ ਅੱਡ ਕਰ ਦਿਓ।
ਅੱਡ ਕਰ ਦੋ, ਸ਼ਾਬਾਸ਼ ਤੇਰੇ। ਇਹੋ ਤੇ ਤੂੰ ਅੱਗੇ ਚਾਹੁੰਦੀ ਸੀ ਵੀ ਮੈਨੂੰ ਕੰਮ ਨਾ ਕਰਨਾ ਪਵੇ, ਬਾਹਰ ਲੂਰ ਲੂਰ ਫਿਰਦੀ ਰਵਾਂ ਲੋਕਾਂ ਦੇ ਘਰਾਂ ਵਿੱਚ। ਲੋਕਾਂ ਦੇ ਕੰਮ ਤੇਰੇ ਕੋਲ ਹੋ ਜਾਂਦੇ ਆ ਤੇ ਆਪਣੇ ਘਰ ਦੇ ਕੰਮ ਵਾਰੀ ਤੈਨੂੰ ਰੋਣ ਆ ਜਾਂਦਾ ਵਾ, ਉਦੋਂ ਨੀ ਤੇਰੇ ਕੋਲ ਕੰਮ ਹੁੰਦਾ ਹਨਾ।
ਕਿਹਦਾ ਜੀ ਕਰਦਾ ਦੀਦੀ ਲੋਕਾਂ ਦੇ ਘਰ ਜਾ ਕੇ ਕੰਮ ਕਰਨ ਨੂੰ, ਲੋਕਾਂ ਦੇ ਭਾਂਡੇ ਮਾਂਜਣ ਨੂੰ, ਲੋਕਾਂ ਦੇ ਪੋਚੇ ਲਾਉਣ ਨੂੰ? ਇਹ ਤੇ ਮੇਰੀ ਮਜਬੂਰੀ ਹੈ ਨਾ ਕਿ ਮੈਂ ਫੇਰ ਹੀ ਕੰਮ ਕਰਦੀ ਆ, ਨਹੀਂ ਤੇ ਮੇਰਾ ਕਿਹੜਾ ਜੀ ਕਰਦਾ ਮੈਂ ਥਾਂ ਥਾਂ ਤੇ ਲੋਕਾਂ ਗਾੜੀ ਜਾ ਕੇ ਹੱਥ ਅੱਡਾਵਾਂ ਕਿ ਹਾਂ ਮੈਨੂੰ ਕੰਮ ਚਾਹੀਦਾ ਵਾ।
ਆਹੋ ਮਜਬੂਰੀ ਹੈ ਤੇਰੀ, ਕੀ ਗੱਲ ਤੈਨੂੰ ਇੱਥੇ ਖਾਣ ਨੂੰ ਨੀ ਮਿਲਦਾ ਘਰ 'ਚ, ਹੈਂ? ਵੀ ਜਾਂ ਤਾਂ ਤੈਨੂੰ ਘਰ ਨਾ ਖਾਣ ਮਿਲਦਾ ਹੋਏ ਤੇ ਤਾਂ ਤੂੰ ਗੱਲਾਂ ਕਰਦੀ ਵੀ ਚੰਗੀ ਲੱਗਦੀ ਆ।
ਇਹ ਤੁਹਾਨੂੰ ਵੀ ਪਤਾ ਵਾ।
ਹਰ ਚੀਜ਼ ਤੈਨੂੰ ਟਾਈਮ ਨਾਲ ਬਰਾਬਰ ਮਿਲਦੀ ਆ, ਤਾਂ ਵੀ ਤੂੰ ਉਹ ਮੂੰਹ ਜਿਹਾ ਬਣਾ ਕੇ ਦੱਸੀ ਜਾਣਾ ਹੁੰਦਾ ਵਾ। ਸਾਡੇ ਤੇ ਕਰਮਾਂ 'ਚ ਹੀ ਇਹੋ ਕੁਛ ਹੀ ਰਹਿ ਗਿਆ ਵਾ, ਸੁੱਤੇ ਉੱਠਦੇ ਬਸ ਤੇਰੇ ਮੱਥੇ ਲੱਗ ਜਾਂਦਾ ਸਾਹਮਣੇ ਮੱਥੇ।
ਤੇ ਜ਼ਹਿਰ ਦੇ ਦਿਓ ਸਾਨੂੰ, ਸਾਨੂੰ ਮਾਵਾਂ ਧੀਆਂ ਨੂੰ ਜ਼ਹਿਰ ਦੇ ਕੇ ਮਾਰ ਦਿਓ, ਤੁਹਾਨੂੰ ਵੀ ਠੰਡ ਪੈ ਜਾਊਗੀ ਨਾਲੇ। ਹੋਰ ਤੁਸੀਂ ਕੀ ਚਾਹੁੰਦੇ? ਇਹ ਤੋਂ ਵੱਧ ਕੀ ਕਰ ਸਕਦੇ ਆ ਅਸੀਂ?
ਮੇਰਾ ਵੱਸ ਚੱਲੇ ਨਾ ਤੇ ਤੈਨੂੰ ਮੈਂ ਕੱਲ ਨਹੀਂ, ਤੈਨੂੰ ਮੈਂ ਹੁਣੇ ਹੀ ਅੱਜੇ ਜ਼ਹਿਰ ਦਵਾਂ, ਨਾਲੇ ਹੱਥ ਦੀਆਂ ਟੱਡੀਆਂ ਜਿਹੀਆਂ ਚੁੱਕਾਂ ਇੱਥੋਂ। ਤੂੰ ਤੇ ਬਹੁਤਾ ਹੀ ਖਲਾਰ ਪਾ ਛੜਿਆ ਸਾਡੇ ਘਰ ਵਿੱਚ, ਤੂੰ ਨੀ ਸਾਨੂੰ ਵਸਣ ਦੇਣਾ ਹੈਗਾ ਚੱਜ ਨਾਲ। ਪਤਾ ਨੀ ਕੀ ਆਏ ਆ ਸਾਡੀ ਪੱਲੇ ਪਈ ਆ।
ਹੱਦ ਹੋ ਗਈ ਲੈ ਵੀ, ਹੱਦ ਹੋ ਗਈ ਆ। ਹਰ ਇੱਕ ਗੱਲ ਸਾਡੇ ਤੇ ਲਿਆ ਕੇ ਸੁੱਟੀ ਜਾਂਦੇ ਆ। ਨਾ ਸਾਨੂੰ ਜੀਣ ਦਿੰਦੇ, ਨਾ ਸਾਨੂੰ ਮਰਨ ਦਿੰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ ਆਪਣੀਆਂ ਧੀਆਂ ਨੂੰ ਲੈ ਕੇ। ਇੱਕ ਤਾਂ ਰੱਬ ਨੇ ਪਾਈ ਆ ਨਾ ਸਾਡੇ ਤੇ, ਤੇ ਦੂਜਾ ਇਹ ਚੰਬੜੇ ਸਾਨੂੰ ਕਿ ਬੰਦੇ ਨੀ ਟਿਕਣ ਦਿੰਦੇ ਸਾਨੂੰ। ਰੱਬਾ, ਮੇਰੇ ਨਾਲ ਏਦਾਂ ਤੂੰ ਕਿਉਂ ਕਰਦੀ ਰੱਬਾ? ਤੂੰ ਤਰਸ ਖਾ ਲੈਂਦਾ ਸਾਡੇ ਤੇ।
ਐਡਾ ਗੁੱਸਾ ਚੜਾਇਆ ਨਾ ਇਹਨੇ ਮੈਨੂੰ, ਕੋਈ ਹਿਸਾਬ ਹੀ ਨਹੀਂ ਆ। ਵੇਖਾਂ, ਹਜੇ ਤੇ 2-4 ਹਜ਼ਾਰ ਤੇ ਉਹਨਾਂ ਘਰੋਂ ਲੈਂਦੀ ਹੋਣੀ ਆ ਸਾਰਾ, ਤੇ ਗੱਲਾਂ ਏਦਾਂ ਕਰਨ ਡਈ ਜਿੱਦਾਂ ਗਾੜੀ ਇਹਨੂੰ ਸਰਕਾਰੀ ਨੌਕਰੀ ਮਿਲ ਗਈ ਹੋਣੀ ਆ। ਮੈਨੂੰ ਤੇ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ ਹੁਣ। ਅਗਲੀ ਵੱਖ ਹੋਣ ਦੀਆਂ ਗੱਲਾਂ ਕਰਨ ਡਈ ਆ। ਉਹ ਉੱਤੋਂ ਐ ਮੇਰਾ ਘਰ ਵਾਲਾ ਈ ਓ, ਜਿਹਨੂੰ ਘਰ ਦੀ ਕੋਈ ਖਬਰਸਾਰ ਹੀ ਨਹੀਂ ਹੈਗੀ। ਇਹਨੇ ਵੇਖੀਂ ਉੱਥੇ ਪੈਲੀਆਂ 'ਚ ਹੀ ਖੱਜਲ ਹੁੰਦਾ ਰਹਿਣਾ ਆ, ਬੰਨੇ ਵੜਦਾ ਰਹਿ ਜਾਣਾ ਇਹਨੇ, ਤੇ ਇਹਨੇ ਇੱਧਰ ਸਾਰਾ ਹੁੰਜਾ ਮਾਰ ਕੇ ਗਾਂਹ ਜਾਣਾ ਵਾ। ਜਿੱਦਾਂ ਦੇ ਚਾਲ ਚੱਲਣ ਫੜ ਕੇ ਬਹਿ ਗਈ ਆ ਨਾ, ਮੈਨੂੰ ਤੇ ਕੰਮ ਖਰਾਬ ਹੀ ਜਾਪਦਾ ਆ। ਹਾਏ, ਹੁਣ ਮੈਂ ਕੀ ਕਰਾਂ, ਕਿਹਦੀ ਸਲਾਹ ਲਵਾਂ? ਇਹਨੇ ਤੇ ਨਾ ਬਹੁਤਾ ਹੀ ਮੈਨੂੰ ਵਿਗਾੜ ਪਾ ਛੱਡਿਆ ਆ। ਮੈਨੂੰ ਨਾ ਕਿਤੇ ਕਿਤੇ ਲੱਗਦਾ ਵਾ ਵੀ ਇਹਨੂੰ ਬਾਹਰੋਂ ਪੱਕਾ ਕੋਈ ਚੁੱਕਣਾ ਦਿੰਦਾ ਹੋਊਗਾ, ਜਿੱਦਾਂ ਦੀਆਂ ਇਹ ਗੱਲਾਂ ਕਰਦੀ ਆ ਨਾ ਹੁਣ। ਨਹੀਂ ਤੇ ਆਪ ਤੇ ਅੱਗੇ ਕੁਸਕਦੀ ਵੀ ਨਹੀਂ ਹੁੰਦੀ, ਇਹਨੂੰ ਤੇ ਕੋਈ ਮੇਰੇ ਅੱਗੇ ਗੱਲ ਨਹੀਂ ਹੁੰਦੀ ਹੁੰਦੀ। ਇਹਨੇ ਕੁਸਕਣਾ ਤੇ ਦੂਰ ਦੀ ਗੱਲ, ਇਹਨੂੰ ਕੋਈ ਗੱਲ ਨਹੀਂ ਕਰਨੀ ਹੁੰਦੀ ਹੁੰਦੀ ਮੇਰੇ ਨਾਲ। ਤੇ ਹੁਣ ਵੇਖ ਲਾ ਇਹਦੇ ਵੱਲ। ਏਦਾਂ ਕਰਾਂ, ਵਿਪਨ ਨੂੰ ਫੋਨ ਕਰਕੇ ਸੱਦਾਂ ਜਾਂ, ਪਰ ਉਹ ਵੀ ਗੱਲ ਹੀ ਛੱਡ ਦੇ ਤੂੰ ਉਹਦੀ ਵੀ। ਉਹਨੇ ਵੀ ਆ ਕੇ ਕਹਿਣਾ, "ਨਹੀਂ, ਜਿੱਦਾਂ ਪੰਮ ਕਹਿੰਦੀ ਐ, ਉਦਾਂ ਕਰ ਲਿਆ ਕਰੋ।" ਉੱਥੇ ਵੀ ਫੇਰ ਉਹ ਰੰਡੀ ਰੋਣਾ ਰਹਿਣਾ ਆ। ਹਾਏ ਯਾਰ ਪੂਜਾ, ਹੁਣ ਤੈਨੂੰ ਹੀ ਸੋਚਣਾ ਪੈਣਾ ਈ ਓ ਕੁਛ। ਸੋਚ ਪੂਜਾ, ਸੋਚ, ਛੇਤੀ ਕਰ। ਮੈਂ ਤਾਂ ਕਹਿੰਨੀ ਏਦਾਂ ਕਰਾਂ, ਵਿਪਨ ਨੂੰ ਸਲਾਹ ਦਿੰਨੀ ਆ ਵੀ ਇਹਦੇ ਦੁਆਲਿਓਂ ਨਾ ਪੈਲੀ ਹਟਾ ਕੇ ਨਾ ਆਪਣੇ ਨਾਂ ਲਵਾਈਏ, ਫੇਰ ਵੇਹਨੀ ਭਲਾ ਇਹ ਕਿੱਥੇ ਭੱਜਦੀ ਆ। ਤੇ ਜਾਂਦੀ ਵੀ ਰਹੇਗੀ ਤੇ ਜਾਂਦੀ ਰਹੇ, ਸਾਨੂੰ ਕੋਈ ਫਿਕਰ ਨਹੀਂ ਇਹਦਾ, ਜਿੱਥੇ ਮਰਜ਼ੀ ਖੱਜਲ ਹੋਵੇ ਜਾ ਕੇ। ਤੇਰੇ ਤੇ ਤੂੰ ਜਾਣਾ ਕੀ, ਤੈਨੂੰ ਮੈਂ ਆਪ ਧੱਕੇ ਮਾਰ ਕੇ ਘਰੋਂ ਬਾਹਰ ਕੱਢਣਾ ਆ, ਜਿੱਦਾਂ ਦੇ ਤੂੰ ਕੰਮ ਕਰਨ ਡੈ ਪਈ ਆ ਨਾ ਹੁਣ। ਜੇ ਮੈਂ ਇਹਨੂੰ ਕੰਮ ਤੋਂ ਹਟਾਤਾ ਤੇ ਫੇਰ ਸਾਡੇ ਦੁਆਲੇ ਹੋ ਜਾਣਾ ਇਹਨੇ, "ਮੈਨੂੰ ਆਹ ਸੌਦੇ ਲਈ ਪੈਸੇ ਦੇ ਦਿਓ, ਮੈਨੂੰ ਆਹ ਚੀਜ਼ ਲਈ ਪੈਸੇ ਦੇ ਦਿਓ।" ਫੇਰ ਮੈਂ ਕਿੱਧਰ ਜਾਵਾਂਗੀ? ਇੱਕ ਸਿਆਪਾ ਥੋੜੀ ਆ, ਮੇਰੀ ਜਾਨ ਤੇ ਸਾਰੇ ਪਾਸੇ ਅਟਕੀ ਪਈ ਆ।
ਲੈ, ਆਹ ਨਾ ਵਧੀਆ ਹੋ ਗਿਆ ਈ ਓ। ਉਹ ਮੀਂਹ ਤੋਂ ਪਹਿਲਾਂ ਪਹਿਲਾਂ ਸੜ ਗਿਆ ਨਾੜ। ਉਹ ਜੇ ਕਿਤੇ ਮੀਂਹ ਪੈ ਜਾਂਦਾ ਨਾ, ਨਾੜ ਨਹੀਂ ਸੜਨਾ, ਪੰਗਾ ਪੈ ਜਾਣਾ ਸੀ ਬਾਅਦ ਚ। ਚੱਲ ਟਾਈਮ ਨਾਲ ਸਾਰੇ ਕੰਮ ਹੋ ਗਏ ਆ, ਨਾਲੇ ਪੈਲੀ ਵੀ ਐਂ ਸਾਰੀ ਸੁਆਹ ਹੋ ਗਈ ਆ। ਲੈ, ਆ ਗਏ ਮੇਨ ਬੰਦੇ ਦਾ ਫੋਨ ਹੁਣ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਪੂਜਾ, ਉਦਾਂ ਕੱਲੀ ਕੋ ਤੇਰੇ ਕੋ ਗੱਲ ਨਹੀਂ ਬਣਨੀ ਹੈਗੀ, ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਵਿਪਨ ਦੀ ਸਲਾਹ ਤੈਨੂੰ ਲੈਣੀ ਹੀ ਪੈਣੀ ਆ। ਏਦਾਂ ਕਰਨੀ ਆ, ਇਹਨੂੰ ਹੀ ਫੋਨ ਕਰਕੇ ਸੱਦਨੀ ਆ। ਇੱਕ ਤੇ ਇਹ ਨੀ ਪੈਲੀਆਂ ਚੋਂ ਨਿਕਲਣ ਦਾ ਨਾਂ ਲੈਂਦਾ, ਜਿੱਦਾਂ ਇਹਦੇ ਕੱਲੇ ਦੀ ਜ਼ਮੀਨ ਜਾਇਦਾਦ ਹੁੰਦੀ ਆ ਇੱਥੇ। ਤੇ ਘਰ ਦਾ ਵੀ ਬੰਦੇ ਨੂੰ ਖਬਰਸਾਰ ਲੈਣੀ ਚਾਹੀਦੀ ਆ।
ਕਿਤੇ ਨਾ ਇਹਦਾ ਮੈਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ ਕੀ ਕਰਦਾ ਫਿਰਦਾ ਆ ਬਾਹਰ। ਐਡੀ ਟੈਨਸ਼ਨ ਪਾਈ ਆ ਨਾ ਇਹਨੇ ਮੈਨੂੰ ਜਨਾਨੀ ਨੇ, ਮੈਨੂੰ ਨੰਬਰ ਹੀ ਚੇਤਾ ਭੁੱਲ ਗਏ ਦੱਸ ਵੀ ਮੈਂ ਕੀ ਸੇਵ ਕੀਤਾ ਦਾ ਤੇ ਕੀ ਨਹੀਂ। ਆਹ।
ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ? ਹਾਂ ਵਧੀਆ ਵਧੀਆ ਆਪਣੇ ਵੀ। ਆਹੋ, ਤੇ ਜਿਹੜਾ ਕੰਮ ਕਿਹਾ ਸੀ ਤੁਹਾਨੂੰ ਬਣ ਜੂਗਾ ਨਾ? ਚਲੋ ਠੀਕ ਆ ਭਾਜੀ, ਉਹ ਪੈਸੇ ਦੀ ਟੈਨਸ਼ਨ ਨਾ ਲਿਓ ਤੁਸੀਂ, ਉਹ ਪੈਸੇ ਚਾੜ ਦਾਂਗੇ ਜਿੰਨੇ ਕਹੋਗੇ, ਬਸ ਕੰਮ ਹੋਣਾ ਚਾਹੀਦਾ ਆਪਣਾ। ਠੀਕ ਆ ਠੀਕ ਆ, ਚਲੋ ਮੈਨੂੰ ਬੜੀ ਟੈਨਸ਼ਨ ਲੱਗੀ ਸੀ, ਚਲੋ ਚੰਗੇ ਵੇਲੇ ਫੋਨ ਕਰਤਾ ਤੁਸੀਂ ਆ ਜਿਹੜਾ।
ਲੱਲਾ ਕਰ ਲੋ ਗੱਲ ਇਹਦੇ ਨਾਲ ਵੀ। ਇੱਕ ਤੇ ਇਹ ਪਤਾ ਨਹੀਂ ਕਿਹਦੇ ਨਾਲ ਬਿਜੀ ਬੈਠਾ ਆ। ਬੰਦਾ ਪੁੱਛੇ ਘਰੋਂ ਫੋਨ ਆਉਣ ਡਿਆ ਵਾ, ਤੂੰ ਫੋਨ ਤੇ ਕਮ ਸੇ ਕਮ ਚੁੱਕ ਲਾ ਮੇਰਾ। ਫੇਰ ਲਾ ਕੇ ਵੇਖਾਂ ਇੱਕ ਵਾਰੀ, ਫੇਰ ਬਿਜੀ ਆਉਣ ਡਿਆ।
ਠੀਕ ਆ। ਭਾਜੀ ਇੱਕ ਮਿੰਟ ਨਾ ਫੋਨ ਆਉਣ ਡਿਆ ਵਿੱਚ।
ਮੇਰਾ ਜੀ ਕਰਨ ਡਿਆ ਮੈਂ ਨਾ ਪੈਲੀਆਂ 'ਚ ਜਾ ਕੇ ਇਹਦੇ ਵੱਲ ਫੇਰਾ ਮਾਰ ਕੇ ਆਵਾਂ ਤੇ ਇਹਨੂੰ ਫੜ ਕੇ ਲਿਆਵਾਂ ਘਰ, ਵੀ ਤੂੰ ਉੱਥੇ ਪੈਲੀਆਂ ਸਾਂਭੀ ਜਾਣ ਡਿਆ, ਇੱਧਰੋਂ ਘਰ ਅੱਡ ਹੋਣ ਦੀਆਂ ਗੱਲਾਂ ਕਰਨ ਡਈ ਆ।
ਚਲੋ ਮੈਂ ਬਾਅਦ ਚ ਕਰਦਾ ਤੁਹਾਨੂੰ ਫਿਰ ਫੋਨ। ਇਹ ਪੂਜਾ ਦਾ ਫੋਨ ਆ ਗਿਆ ਵਿੱਚ। ਹੈਲੋ।
ਹੈਲੋ ਹੈਲੋ।
ਹਾਂ ਪੂਜਾ,
ਕਿੱਥੇ ਹੋ ਤੁਸੀਂ?
ਉਹ ਮੈਂ ਬੰਬੀ ਤੇ ਆ।
ਤੇ ਬੰਬੀ ਤੇ ਕੀ ਕਰਨ ਡੇ ਤੁਸੀਂ? ਤੁਹਾਨੂੰ ਨਹੀਂ ਪਤਾ ਹੈਗਾ ਘਰ ਵੀ ਜਾਣਾ ਵਾ? ਉੱਤੋਂ ਇੰਨੀ ਗਰਮੀ ਆ, ਤੁਸੀਂ ਉੱਥੇ ਪਤਾ ਨਹੀਂ ਕੀ ਕਰਦੇ ਰਹਿੰਦੇ ਹੋ।
ਨਹੀਂ ਤੂੰ ਖਿਜਣ ਕੋਈ ਡਈ ਨਾ, ਕੀ ਗੱਲ ਕੀ ਹੋਈ ਆ?
ਉਹ ਖਿਜਾ ਨਾ ਤੇ ਮੈਂ ਹੋਰ ਕੀ ਕਰਾਂ? ਤੁਹਾਨੂੰ ਤੇ ਘਰ ਦਾ ਕੋਈ ਹੈ ਪਤਾ ਨਹੀਂ ਆ, ਘਰ ਕੀ ਬਣਦਾ ਤੇ ਕੀ ਨਹੀਂ ਬਣਦਾ ਹੈਗਾ। ਕਦੀ ਤੁਸੀਂ ਆਣ ਕੇ ਪੁੱਛਿਆ ਵਾ ਵੀ ਕੀ ਗੱਲ ਬਣਤ ਹੁੰਦੀ ਘਰ 'ਚ ਤੇ ਕੀ ਨਹੀਂ ਹੁੰਦੀ? ਤੁਸੀਂ ਏਦਾਂ ਪੈਲੀਆਂ ਸਾਂਭੜੇ ਜਿੱਦਾਂ ਸਾਰੀਆਂ ਉਹਨੇ ਤੇਰੇ ਨਾਂ ਤੇ ਲਾ ਦੇਣੀਆਂ ਆ। ਘਰ ਆਣ ਕੇ ਨਾ ਤੇ ਇੱਕ ਪਾਸੇ ਨਿਬੇੜਾ ਕਰਕੇ ਜਾ ਆਣ ਕੇ।
ਬੇੜਾ ਬਸ ਤੇ ਜਾ, ਉਹ ਹੋਇਆ ਕੀ ਇਹ ਦੱਸ ਸਹੀ।
ਘਰ ਆ ਜਾ ਬਾਬਾ, ਘਰ ਆ ਜਾ, ਦੱਸ ਵੀ ਦਿੰਨੇ ਆ ਤੈਨੂੰ ਕੀ ਹੋਇਆ ਵਾ।
ਚੱਲ ਆ ਗਿਆ ਮੈਂ, ਓਕੇ।
ਆ ਗਿਆ ਮੈਂ। ਆ 20 ਵਾਰੀ ਮੈਂ ਕਹਿ ਹੀ ਜਾਣ ਡਈ ਆ ਵੀ ਘਰ ਆ ਜਾ, ਘਰ ਆ ਜਾ, ਤੇ ਉਹ ਫੇਰ ਕਹੀ ਜਾਣ ਡੇ ਦੱਸ ਘਰ ਮੈਂ ਕੀ ਕਰਨਾ ਆ ਕੇ। ਉੱਥੇ ਹੀ ਲੈ ਜਾ ਫਿਰ ਆਪਣਾ ਮੰਜੀ ਬਿਸਤਰਾ, ਉੱਥੇ ਹੀ ਬੈਠਾ ਰਿਹਾ ਕਰ। ਇੰਨੀ ਟੈਨਸ਼ਨ ਪਾਈ ਇਹਨੇ ਕੋਈ ਹਿਸਾਬ ਨਹੀਂ ਆ ਮੈਨੂੰ। ਮੈਨੂੰ ਤਾਂ ਚੈਨ ਨਹੀਂ ਆਉਣ ਡਿਆ ਹੁਣ। ਮੇਰਾ ਤੇ ਅੰਦਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਨ ਡਿਆ ਹੈਗਾ। ਇਹ ਤਾਂ ਮੈਨੂੰ ਵਿਖਾਲੀ ਨਹੀਂ ਦੇਣੀ ਚਾਹੀਦੀ, ਜ਼ਹਿਰ ਦਿਖਦੀ ਏ ਮੈਨੂੰ ਇਹ ਵਿਹੜੇ ਦੇ ਵਿੱਚ ਤੁਰੀ ਫਿਰਦੀ ਵੀ। ਹਜੇ ਤੱਕ ਨਹੀਂ ਉਹ ਆਇਆ ਬੰਦਾ, ਵੇਖ ਲਾ। ਅੰਤਰੀ ਮੈਨੂੰ ਟੈਨਸ਼ਨ ਪਈ ਆ ਇੱਥੇ ਤੇ ਉਹਦੀ ਸਿਰ ਤੇ ਜੂੰ ਨਹੀਂ ਸਰਕੀ ਹੋਣੀ ਮੈਨੂੰ ਲੱਗਦਾ। ਕਿੰਨਾ ਟਾਈਮ ਹੋ ਗਿਆ ਮੈਨੂੰ ਫੋਨ ਕੀਤੇ ਨੂੰ ਵੀ। ਹਾਏ।
ਉਹ ਕੀ ਹੋ ਗਿਆ ਪੂਜਾ, ਤੂੰ ਫੋਨ ਕੀਤਾ ਵਾ? ਉਹ ਮੇਰਾ ਧੜਾਕਾ ਹੀ ਕਰਦਾ ਤੂੰ। ਉਹ ਨਿਆਣੇ ਠੀਕ ਵਾ?
ਆਹੋ ਠੀਕ ਆ ਨਿਆਣੇ, ਗੋਲੀ ਨਹੀਂ ਵੱਜੀ ਨਿਆਣਿਆਂ ਨੂੰ।